ਮਹਾਦੇਵ ਦੇ ਛੋਟੇ ਛੋਟੇ ਭਗਤਾਂ ਨੇ ਰੰਗ ਬੰਨਤਾ। ਪਹਿਲਾਂ ਤਾਂ ਚਲਦੀ ਚਲਦੀ ਵੀਡੀਓ ਸ਼ੇਅਰ ਕਰਨੀ ਹੈ, ਕਮੈਂਟਾਂ ਦੇ ਵਿੱਚ ਹਰ ਹਰ ਮਹਾਦੇਵ ਲਿਖਣਾ ਹੈ। ਸਕੂਲ ਦੇ ਵਿੱਚ ਪ੍ਰੋਗਰਾਮ ਸੀ ਤੇ ਉੱਥੇ ਛੋਟੇ ਛੋਟੇ ਬੱਚਿਆਂ ਨੇ ਗੀਤ ਗਾਇਆ ਕਿੰਨੇ ਸੋਹਣੇ ਤਰੀਕੇ ਦੇ ਨਾਲ। ਤੁਸੀਂ ਵੀ ਸੁਣੋ ਤੇ ਵੀਡੀਓ ਨੂੰ ਅੱਗੇ ਸ਼ੇਅਰ ਵੀ ਕਰ ਦਿਓ। ਆਓ ਪਹਿਲਾਂ ਵੀਡੀਓ ਦੇਖਦੇ ਹਾਂ।
ਓਮ ਨਮः ਸ਼ਿਵਾय, ਓਮ ਨਮः ਸ਼ਿਵਾय, ਓਮ ਨਮः ਸ਼ਿਵਾय, ਓਮ ਨਮः ਸ਼ਿਵਾय।
ਸਕੂਲ ਦਾ ਫੰਕਸ਼ਨ ਸੀ, ਦੇਖੋ ਛੋਟੇ ਛੋਟੇ ਬੱਚਿਆਂ ਨੇ ਰੰਗ ਬੰਨਤਾ ਪੂਰਾ।
ਭੋਲੇਨਾਥ ਰੇ, ਸ਼ੰਕਰਨਾਥ ਰੇ, ਥੋੜਾ ਭਾਂਗ ਰਗੜ ਕੇ ਬੋਲੀ, ਤੇਰੇ ਸਾਥ ਹੈ ਭੂਤੋਂ ਕੀ ਟੋਲੀ, ਮੇਰੇ ਨਾਥ ਰੇ, ਸ਼ੰਕਰਨਾਥ ਰੇ। ਭੋਲੇ ਬਾਬਾ ਜੀ, ਘਰ ਤੇਰੇ ਮੈਂ ਆਇਆ ਜੀ, ਝੋਲੀ ਖਾਲੀ ਲਾਇਆ ਜੀ, ਖਾਲੀ ਝੋਲੀ ਭਰ ਦੋ ਜੀ। ਭੋਲੇ ਬਾਬਾ ਜੀ, ਦਰ ਤੇਰੇ ਮੈਂ ਆਇਆ ਜੀ।
ਤਾਂ ਛੋਟੇ ਛੋਟੇ ਬੱਚਿਆਂ ਨੇ ਕਿਵੇਂ ਰੰਗ ਬੰਨਿਆ, ਕਹਿੰਦੇ ਮਹਾਦੇਵ ਦੇ ਭਗਤ ਵੀ ਸਿਰਾ ਕਰਾ ਦਿੰਦੇ ਨੇ ਤੇ ਹਰ ਇੱਕ ਜਗ੍ਹਾ ਮਹਾਦੇਵ ਦੇ ਭਗਤ ਬੈਠੇ ਨੇ। ਤਾਂ ਛੋਟੇ ਛੋਟੇ ਬੱਚਿਆਂ ਨੇ ਰੰਗ ਬੰਨਤਾ ਮਹਾਦੇਵ ਦੇ ਭਜਨ ਗਾ ਕੇ, ਗੀਤ ਗਾ ਕੇ। ਤਾਂ ਦੋਸਤੋ, ਹੁਣ ਵੀਡੀਓ ਤੁਸੀਂ ਸ਼ੇਅਰ ਕਰਨੀ ਆ, ਕਮੈਂਟਾਂ 'ਚ ਹਰ ਹਰ ਮਹਾਦੇਵ ਲਿਖ ਦਿਓ। ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ।